ਬੇਬੇ, ਨਾਂ ਕਿਆ ਦੱਸਿਆ ਤੁਸੀਂ?
ਚਿੰਤ ਕੌਰ।
ਚਿੰਤ ਕੌਰ।
ਹਾਂ।
ਆ ਪਿੰਡ ਕਿਹੜੇ 'ਚ ਬੈਠੇ ਆਪਾਂ ਇਹ?
ਪਟਿਆਲਾ।
ਪਟਿਆਲਾ।
ਹਾਂ।
ਆ- ਆਲੇ ਦੁਆਲੇ ਦੇ ਪਿੰਡਾਂ ਦੇ ਨਾਂ?
ਮੈਂ ਨੀ ਦੱਸਣ ਪਿਛਲੇ
ਦੱਸ ਇਹਦੇ, ਦੱਸ ਦੱਸ ਦੇ, ਹੈਂ, ਦੱਸ ਦੇ, ਇੱਕ ਵਾਰੀ ਦੱਸ ਦੇ। ਪਿਛਲੀ ਵਾਰ ਦੱਸੇ ਸੀ ਨਾ।
ਪਿਛਲੇ ਵਾਰ ਸਾਲ ਦੱਸ, ਹੁਣ ਨੀ ਦੱਸਣ।
ਨਹੀਂ ਨਹੀਂ, ਦੁਬਾਰਾ ਦੱਸ ਦੇ। ਅੱਛਾ, ਆਹ ਤਾਂ ਹੈਗਾ ਮਿਆਂ।
ਹੁਣ ਹੁਣ ਬੜਾ ਤਾਂ ਪੁੱਛ ਲਓ।
ਆ- ਅੱਛਾ, ਆਹ ਪਿੰਡ ਕਿਹੜਾ, ਦੁਬਾਰਾ ਦੱਸ ਦੇ।
ਹੈਂ?
ਆਹ ਪਿੰਡ ਕਿਹੜਾ?
ਪਟਿਆਲਾ।
ਤੇ ਨਾਲ ਦਾ ਪਿੰਡ ਤਾਂ ਦੱਸ ਦੇ।
ਮਿਆਣੀ।
ਉਹਦੇ ਨਾਲ ਦਾ ਅਗਲਾ ਪਿੰਡ?
ਬਥੇਰੇ ਆ।
ਲੈ ਦੱਸ, ਦੱਸ ਦੇ ਪਹਿਲਾਂ।
ਚੱਕ ਹੈ ਅਗਲਾ।
ਅਗਲਾ ਚੱਕ ਹੈ, ਚੱਕ ਢੇਰ।
ਹਾਂ।
ਉਹ ਤੇ ਅੱਗੇ?
ਉਹਤੇ ਅੱਗੇ ਨਹੀਂ ਹੈ ਕੋਈ ਪਿੰਡ।
ਇੱਧਰ ਨੂੰ, ਇੱਧਰ ਨੂੰ।
ਦਬੁਰਜੀ।
ਦਬੁਰਜੀ, ਹੋਰ?
ਨੂੰਹ।
ਨੂਹੋ, ਹੋਰ?
ਹੋਰ ਘਨੌਲੀ।
ਘਨੌਲੀ ਆ ਗਿਆ। ਤੇ ਇੱਧਰ ਨੂੰ ਰੋਪੜ ਵਾਲੇ ਸਾਈਡ ਨੂੰ?
ਇਧਰ ਨੂੰ ਬਹਾਦਰਪੁਰ, ਲੋਧੀ ਮਾਜਰਾ।
ਹਾਂ।
ਹੋਰ ਕਿਹੜੇ ਪਿੰਡ ਹੈ?
ਅੱਛਾ, ਰੋਪੜ, ਰੋਪੜ ਜਾਂਦੇ ਹੁੰਦੇ ਕਿ ਨਹੀਂ? ਰੋਪੜ ਚੱਲ ਜਾਂਦੇ ਤੁਸੀਂ ਆਪਣੇ ਆਪ?
ਹੋਰ।
ਚੱਲ ਜਾਂਦੇ?
ਹੋਰ।
ਵਾਹ, ਕਮਾਲ ਹੈ।
ਹੋਰ ਕੌਣ ਲੈ ਜੂਗਾ?
ਆਪਣੇ ਆਪ ਚੱਲ ਜਾਂਦੇ ਤੁਰ ਕੇ?
ਤੁਰ ਕੇ ਹੁਣ ਨਹੀਂ ਤੁਰ ਹੁੰਦਾ, ਤਾਂ ਮੋਟਰਸਾਈਕਲਾਂ ਪਰ ਨਿਆਣੇ ਲੈ ਜਾਂਦੇ।
ਅੱਛਾ, ਪਹਿਲਾਂ ਚੱਲ ਜਾਂਦੇ ਸੀਗੇ?
ਹੋਰ।
ਤੁਰ ਕੇ ਜਾਂਦੇ ਹੁੰਦੇ ਸੀਗੇ। ਵਾਹ।
ਅੱਗੇ ਹੈ ਤੀ ਬੱਸਾਂ?
ਹੂੰ, ਬੱਸਾਂ ਤਾਂ ਹੈ ਨਹੀਂ ਤੀਆਂ।
ਹੂੰ।
ਹੂੰ।
ਅੱਗੇ ਤੁਰ ਕੇ ਹੀ ਜਾਂਦੇ ਤੇ ਸਭ।
ਸਭ ਤੁਰ ਕੇ ਜਾਂਦੇ ਸੀਗੇ ਰੋਪੜ ਨੂੰ।
ਰੋਪੜ ਨੂੰ ਵੀ, ਘਨੌਲੀ ਨੂੰ ਵੀ।
ਅੱਛਾ।
ਹਾਂ, ਅੱਗੇ ਕਿੱਥੇ ਦੀਆਂ ਬੱਸਾਂ ਭਾਈ।
ਹੂੰ। ਹੂੰ। ਅੱਛਾ ਬੇਬੇ, ਇੱਕ ਗੱਲ ਦੱਸੋ, ਆਪਾਂ ਅ, ਪਹਿਲਾਂ ਜੇ ਰੋਟੀ ਸਬਜ਼ੀ ਦਾਲ ਬਣਾਉਂਦੇ ਸੀਗੇ, ਠੀਕ ਹੈ, ਤੁਸੀਂ ਬਣਾਉਂਦੇ ਸੀਗੇ?
ਹਾਂ। ਹਾਂ। ਕਿਆ ਦਾਲ?
ਹਾਂ।
ਹੋਰ।
ਕਿੱਦਾਂ ਬਣਾਉਂਦੇ ਸੀਗੇ?
ਅੱਗੇ ਤੌੜੀਆਂ ਵੀ ਬਣਾਉਂਦੇ ਸੀ।
ਅੱਛਾ, ਤੌੜੀਆਂ ਮਾ ਬਣਾ ਕੇ ਦੱਸਿਓ ਮੈਨੂੰ ਕਿੱਦਾਂ ਬਣੂਗੀ।
ਹਾਂ। ਫਿਰ ਤੁੜਕਾ ਲਾ ਦੇਣਾ।
ਫਿਰ ਤੜਕਾ ਲਾ ਦੇਣਾ। ਹੂੰ। ਤੇ ਦਾਲ ਕੀ ਆਪਣੇ ਖੇਤਾਂ ਦੀ ਹੁੰਦੀ ਸੀ ਕਿੱਥੋਂ?
ਹਾਂ, ਹੁਣ ਵੀ ਹੁੰਦੀ ਹੈ।
ਹੁਣ ਆਪ ਤੁਸੀਂ ਬੀਜਦੇ ਦਾਲ?
ਜੇ ਕੋਈ ਬੀਜੇ ਤਾਂ ਹੀ ਹੋਊਗੇ।
ਹਾਂ, ਇਹ ਗੱਲ ਠੀਕ ਹੈ।
ਅੱਗੇ ਖੇਤਾਂ ਮਾ ਮੋਠ, ਮਾਂਹ, ਮੂੰਗੀ, ਮੂੰਗਫਲੀ, ਤੀਲ,
ਹੂੰ। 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 ਹੂੰ।
ਹਰੀ ਮੂੰਗੀ।
ਜੀ।
ਹੈਂ, ਹੁਣ ਬੀਜਦਾ ਕੋਈ?
ਹੂੰ।
ਹੁਣ ਖੇਚਲ ਕਰਦੇ ਨਿਆਣੇ?
ਹੁਣ ਨਹੀਂ ਕਰਦੇ ਖੇਚਲ।
ਹੂੰ।
ਹੂੰ।
ਹੁਣ ਤਾਂ ਨਿਆਣੇ ਖੇਤ ਮਾ ਜਾਂਦੇ ਹੀ ਨਹੀਂ, ਬੁੜੇ ਮਰੇ ਰਹਿੰਦੇ। ਧੁੱਪ ਦਾ ਪਤਾ ਨਾ ਛਾਵਾਂ ਦਾ ਪਤਾ।
ਹਾਂ, ਠੀਕ ਹੈ।
ਹੈਂ, ਲੱਗੇ ਰਹਿ। ਬਿਮਾਰੀਆਂ ਵੀ ਤਾਂ ਹੀ ਨਹੀਂ ਤੀਆਂ, ਹੁਣ ਬਿਮਾਰੀਆਂ ਵੀ ਤਾਂ ਹੀ ਲੱਗੇ।
ਹੂੰ।
ਖਾ ਲਿਆ ਅੰਦਰ ਹੀ ਖਾ ਲਿਆ, ਅੰਦਰ ਹੀ ਹੱਗ ਲਿਆ, ਅੰਦਰ ਹੀ ਪੈ ਲਏ ਬੈਠ ਗਏ, ਚੱਲ ਹੋ ਗਏ ਢੋਲਾਂ ਵਰਗੇ।
ਹੂੰ। ਢੋਲਾਂ ਵਰਗੇ ਹੋ ਗਏ।
ਹੈਂ, ਅਸੀਂ ਕਾਹਤੇ ਨਹੀਂ ਹੋਏ?
ਹਾਂ। ਹੂੰ, ਸਹੀ ਗੱਲ ਕਹੀ ਤੁਸੀਂ, ਬਿਲਕੁਲ ਸਹੀ ਗੱਲ ਹੈ।
ਹੂੰ।
ਹੂੰ।
ਜਿਹੜਾ ਬੰਦਾ ਤੁਰਦਾ ਫਿਰਦਾ ਉਹਨੂੰ ਬਿਮਾਰੀ ਕੋਈ ਨਹੀਂ ਹੈ। ਚੱਲ ਮਾੜਾ ਮੋਟਾ ਤਾਂ ਮੰਨੇ ਰੋਗ।
ਹੂੰ। ਹੂੰ। ਹੂੰ।
ਹੁਣ ਕੋਈ ਕੋਈ ਬੰਦਾ ਇਹੋ ਜਿਹਾ ਹੈ ਜਿਹੜਾ ਨਹੀਂ ਗੋਲੀ ਖਾਂਦਾ?
ਹਾਂ।
ਹੈਂ, ਜਾਂ ਨਹੀਂ ਟੀਕਾ ਲਵਾਉਂਦਾ?
ਹੂੰ।
ਅੱਗੇ ਸਿਆਣੇ ਕਰਦੇ ਨਹੀਂ ਲਵਾਉਂਦੇ।
ਹੂੰ।
ਸਵੇਰ ਤੇ ਚੱਕਣੀ ਕਹੀ ਕੁਹਾੜੀ।
ਦਸ ਦਸ ਮੈਸਾਂ ਪਾਲੀਆਂ ਪੁੱਤ।
ਤੁਸੀਂ?
ਹਾਂ।
ਅੱਛਾ।
ਆ ਨਿਆਣੇ ਪਾਏ।
ਹੂੰ, ਦਸ ਮੈਸਾਂ ਰੱਖੀਆਂ ਹੋਈਆਂ ਤੀਆਂ?
ਹਾਂ, ਕੱਖ ਵੀ ਲਿਆਉਣੇ ਵੱਢ ਕੇ, ਪਾਉਣੇ ਵੀ, ਮਸ਼ੀਨ ਨਾਲ ਕੁਤਰਾ ਵੀ ਕਰਨਾ।
ਹੂੰ। ਹੂੰ, ਆਪਣੇ ਹੱਥੀਂ ਕਰਨਾ?
ਹਾਂ, ਹੋਰ ਅੱਗੇ ਕਿੱਥੇ ਤੀਆਂ ਮੋਟਰਾਂ
ਹੱਥ ਨਾਲ। ਹੂੰ। ਹੂੰ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਹੈ ਤੀਆਂ?
ਤਾਂ ਦਾਲ ਫਿਰ ਬੀਜਦੇ ਸੀ, ਫਿਰ ਆਪਣੀ ਦਾਲ ਕੱਟ ਕੇ ਤੋੜ ਕੇ ਵੀ ਲਿਆਉਂਦੇ ਸੀ ਖੇਤਾਂ 'ਚ ਤੁਸੀਂ ਉਹ?
ਹੋਰ।
ਕਿੱਦਾਂ ਲਿਆਉਂਦੇ ਸੀ ਫਿਰ?
ਅਸੀਂ ਤੋੜ ਕੇ ਤੇ ਲਿਆਏ ਕਰਦੇ।
ਹਾਂ।
ਅਸੀਂ ਹਾੜ ਮਹੀਨੇ ਬੀਜਣੀ,
ਹੂੰ।
ਅੱਸੂ ਮਹੀਨੇ ਪੱਕਣੀ।
ਜੀ।
ਦਾਤੀ ਨਾਲ ਬੂਟੇ ਹੀ ਵੱਢ ਲੈਣੇ।
ਅੱਛਾ, ਬੂਟੇ ਵੱਢ ਲੈਣੇ।
ਬੂਟੇ ਵੱਢ ਕੇ ਕੁੱਟ ਲੈਣੇ।
ਕੁੱਟ ਲੈਣੀ ਆ। ਹੂੰ, ਉਹ ਤੇ ਬਾਅਦ?
ਉਹਦੇ ਬਾਅਦ ਸਵਾ ਲੈਣੀ, ਛੱਟ ਲੈਣੀ।
ਹੂੰ। ਅੱਛਾ, ਪਛੱਟ ਲੈਂਦੇ ਸੀ। ਠੀਕ ਹੈ।
ਚੱਲ ਹੁਣ ਜਾਣ ਦੇ ਮੈਨੂੰ।
ਔਰ ਨਹੀਂ ਨਹੀਂ ਨਹੀਂ, ਥੋੜਾ ਗੱਲ ਤਾਂ ਦੱਸੋ ਸਾਨੂੰ, ਪਤਾ ਤਾਂ ਲੱਗੇ ਵੀ ਪਹਿਲਾਂ ਕਿਆ ਹੁੰਦਾ ਸੀ।
ਹੈਂ? ਹਾਂ, ਪਹਿਲਾਂ ਕਿਆ ਹੁੰਦਾ, ਅੱਧਾ ਕਿਹੜਾ ਤੈਨੂੰ ਪਤਾ ਹੋਣਾ।
ਨਹੀਂ, ਪਤਾ ਤਾਂ ਹੈ, ਪਰ ਤੁਹਾਡੇ ਮੂੰਹ ਤੇ ਸੁਣਨਾ ਅੱਜ, ਤੁਹਾਡੇ ਮੂੰਹ ਤੇ ਸੁਣਨ ਆਏ ਅਸੀਂ।
ਹਾਂ, ਹੂੰ।
ਪਤਾ ਤਾਂ ਹੈ ਕੁਝ ਨਾ ਕੁਝ ਮੈਨੂੰ ਵੀ।
ਅੱਗੇ ਭਾਈ ਅੱਗੇ ਕਿਤੇ ਟੀਕਾ ਨਹੀਂ ਤਾਂ ਲਾਉਂਦਾ, ਕੋਈ ਦਵਾਈ ਨਹੀਂ ਤਾਂ ਸਿੱਟਦਾ, ਕੋਈ ਕੁਛ ਨਹੀਂ ਤਾਂ ਸਿੱਟਦਾ।
ਹੂੰ।
ਛੋਲੇ ਬੀਜਣੇ, ਕਣਕ ਬੀਜਣੀ।
ਹੂੰ। ਅੱਛਾ।
ਬੇਰੜਾ।
ਬੇਰੜਾ।
ਹਾਂ, ਉਹ ਵੱਢਣਾ।
ਹੂੰ।
ਹੈਂ, ਗਾਹ ਜੋੜਨੇ, ਸਿਆਣਿਆਂ ਨੇ ਵੱਧ ਜੋੜਨੇ, ਗਾਹ ਨਾਲ ਗਾਹ ਲੈਣਾ।
ਹੂੰ। ਹੂੰ।
ਮਸ਼ੀਨਾਂ ਹੈ ਤੀਆਂ। ਹੁਣ ਸਈਆਂ ਨੂੰ ਕਿੱਲਿਆਂ ਦੇ ਕਿੱਲੇ ਵਿਹਲੇ ਹੋ ਜਾਂਦੇ।
ਹੂੰ।
ਅੱਗੇ ਮਹੀਨਾ ਮਹੀਨਾ ਮਰੇ ਰਹਿੰਦੇ,
ਲੱਗੇ ਰਹਿੰਦੇ ਸੀ।
ਗਾਹ ਕਈਆਂ ਦੇ ਬੁੜੇ ਨੇ।
ਹੂੰ।
ਉਹ ਪੁੱਤ ਆ ਜਾ ਹੁਣ।
ਨਹੀਂ ਨਹੀਂ, ਬਣਾ ਬਣਾਈ ਚਲੋ ਜੀ, ਕੱਟਣਾ ਨਹੀਂ, ਵੀਡੀਓ ਨਹੀਂ ਕੱਟਣਾ, ਕੋਈ ਗੱਲ ਨਹੀਂ, ਫਿਰ ਕਿਆ ਹੋ ਗਿਆ।
ਅੱਜ ਅੱਜ ਨਹੀਂ ਹਟਾ।
ਅੱਛਾ, ਪਹਿਲਾਂ ਹੁਣ ਇੱਕ ਗੱਲ ਦੱਸੋ ਪਹਿਲਾਂ ਮੈਨੂੰ, ਫਿਰ ਕੱਟ ਦੂੰਗਾ ਮੈਂ ਜਲਦੀ।
ਹਾਂ,
ਟਾਈਮ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ?
ਪਹਿਲਾਂ ਵਧੀਆ ਤੇ।
ਸੱਚੀ ਗੱਲ ਦੱਸਣੀ ਹੈ, ਝੂਠ ਨਹੀਂ ਬੋਲਣਾ।
ਹਾਂ, ਵਧੀਆ ਤੇ ਪਹਿਲਾਂ। ਹਾਂ ਹਾਂ, ਪਹਿਲਾਂ ਵਧੀਆ।
ਪਹਿਲਾਂ ਵਧੀਆ ਸੀ? ਕਿਆ ਵਧੀਆ ਸੀ ਪਹਿਲਾਂ?
ਪਹਿਲਾਂ ਇਹ ਵਧੀਆ ਤੇ ਕਿਸੇ ਦੀ ਚੰਗੀ ਨਹੀਂ, ਕਿਸੇ ਦੀ ਮਾੜੀ ਨਹੀਂ।
ਹੂੰ। ਅੱਛਾ।
ਆਪਣੇ ਕੰਮ ਤੱਕ ਧਿਆਨ ਤਾ।
ਹੂੰ।
ਹੁਣ ਉਰਾ ਸੁਣ, ਪਰਾ ਸੁਣ, ਗਾਹਾਂ ਜਾ ਸੁਣ, ਮੇਰੀ ਲੜਾਈ, ਤੇਰੀ ਲੜਾਈ। ਹੁਣ ਵਧੀਆ।
ਹੂੰ, ਇਹ ਗੱਲ ਠੀਕ ਹੈ ਤੁਹਾਡੀ।
ਬਸ ਹੁਣ ਕੱਟ ਦੋ, ਮੈਂ ਚੱਲੀ।
ਨਹੀਂ, ਕੱਟਣਾ ਨਹੀਂ ਹਜੇ। ਉਹ ਉਹ ਨਹੀਂ, ਥੋੜਾ ਜਿਹਾ ਥੋੜਾ ਜਿਹਾ ਵੀਡੀਓ ਹੋਰ, ਥੋ ਦੋ ਦੋ ਗੱਲਾਂ ਹੋਰ ਸੁਣਨੀਆਂ, ਦੋ ਗੱਲਾਂ।
ਮਾਰੂੰਗੀ ਥੱਪੜਾ।
ਅੱਛਾ, ਇਹ ਤਾਂ ਹੋ ਗਿਆ ਵੀ ਲੋਕ ਪਹਿਲਾਂ ਲੜਦੇ ਨਹੀਂ ਸੀਗੇ, ਵਧੀਆ ਪਿਆਰ ਨਾਲ ਰਹਿੰਦੇ ਸੀਗੇ ਆਪਸ 'ਚ।
ਹਾਂ ਹਾਂ, ਸੰਤੋਖ ਤਾਂ।
ਅੱਛਾ, ਸੰਤੋਖ ਦਾ।
ਹੁਣ ਪਿਆਰ ਹੈ।
ਹੂੰ।
ਹੁਣ ਕੋਈ ਰਿਸ਼ਤੇਦਾਰੀ ਮੈਂ ਜਾਂਦਾ।
ਹੂੰ।
ਅੱਗੇ ਜੇ ਕਿਸੇ ਦਾ ਵਿਆਹ ਹੋਣਾ, ਅਸੀਂ ਉਹ ਅੱਠ ਅੱਠ ਦਿਨ ਰਹੇ ਆਪਣੇ ਭੈਣ ਭਾਈਆਂ ਦਾ ਵਿਆਹਾਂ ਮਾ।
ਹੂੰ। ਅੱਛਾ।
ਘਰਾਂ ਜਾਂਦੇ ਲੱਖ।
ਹੂੰ।
ਹੂੰ, ਹੁਣ ਕੋਈ ਜਾਂਦਾ, ਪੰਜ ਮਿੰਟ ਨੂੰ ਜਾਣਾ ਔਰ ਮੁੜ ਕੇ ਆਪਣੇ ਘਰ।
ਹਾਂ, ਪੰਜ ਮਿੰਟ ਬਸ ਗਏ ਤੇ ਆਪਣੇ ਘਰ ਆ ਗਏ। ਹੂੰ।
ਅੱਗੇ ਪ੍ਰੇਮ ਤਾਂ,
ਹੂੰ
ਇੱਕ ਦੂਏ ਦਾ ਦੁੱਖ ਤਾਂ, ਹੁਣ ਨਹੀਂ।
ਹੂੰ ਹੁਣ ਦੁਨੀਆ ਬਦਲ ਗਈ,
ਦੁਨੀਆ ਬਦਲ ਗਈ,
ਦੁਨੀਆ ਬਦਲ ਗਈ, ਮਾੜਾ ਕੰਮ ਹੋ ਗਿਆ ਫਿਰ।
ਸਮਾਂ ਇਹੋ ਜਿਹਾ ਆ ਗਿਆ, ਕਿਸੇ ਦੇ ਵੱਸ ਨਹੀਂ।
ਹੂੰ ਹੂੰ
ਹੁਣ ਭਾਈ ਨੂੰ ਭਾਈ ਨੂੰ ਚੱਲਦਾ, ਅੱਗੇ ਮਰ ਜਾਂਦੇ ਤੇ ਜੇ ਵਿਹੜੇ ਖੇੜੇ ਦੇ ਵੀ ਲੜ ਪਏ ਨਾ, ਤਾਂ ਵੀ ਪ੍ਰਾਣ ਦੇਣੇ ਵਾਲੇ ਹੋ ਜਾਂਦੇ ਸੀ ਵੀ ਕਾਹਦੇ ਕਾਹਦੇ ਲੜੇ।
ਹੂੰ ਹਾਂ ਮੈਂ
ਹੂੰ ਕੋਈ ਉੱਠ ਗਿਆ ਵਿਆਹਾਂ ਸ਼ਾਦੀਆਂ ਵਾ, ਤੈਨੂੰ ਕਹਿ ਮੈਨੂੰ ਕਹਿ, ਲਿਆ ਭਾਈ ਲਿਆ ਭਾਈ ਲਿਆ।
ਹੂੰ
ਹੁਣ ਪਿਆ ਬੈਠਿਆ ਰਹਿ, ਕੋਈ ਕਹਿੰਦਾ ਵੀ ਆ ਜਾ, ਬੈਠਿਆ ਬੈਠਿਆ ਰਹਿ, ਆਪਣੇ ਨੰਬਰ ਬਣਦੇ, ਮੇਰੇ ਬਣ ਜਾ, ਤੂੰ ਬੈਠਿਆ ਰਹਿ।
ਹੂੰ ਮੇਰੇ ਨੰਬਰ ਬਣਨੇ, ਤੂੰ ਬੈਠਿਆ ਰਹਿ।
ਹਾਂ, ਇਹੋ ਜਿਹਾ ਸਮਾਂ।
ਹਾਂ, ਬੜੀਆਂ ਵਧੀਆ ਗੱਲਾਂ ਕਰ ਰਹੇ ਬੇਬੇ ਤੁਸੀਂ ਅੱਜ, ਬਹੁਤ ਸੋਹਣੀਆਂ ਗੱਲਾਂ, ਬਹੁਤ।
ਹੁਣ ਇਹ ਸਾਰੀਆਂ ਫੋਨਾਂ ਨਾ ਆਉਣੀਆਂ, ਮੈਨੂੰ ਮਾਰ ਦੇਣਾ ਨਿਆਣੇ।
ਹਾਂ, ਕਿਉਂ ਮਾਰ ਦੇਣਾ ਉਹਨਾਂ ਨੇ? ਨਹੀਂ, ਉਹਨਾਂ ਨਾਲ ਗੱਲ ਹੋ ਗਈ ਮੇਰੀ, ਉਹਨਾਂ ਨਾਲ ਗੱਲ ਹੋ ਗਈ, ਕਹਿੰਦੇ ਕਰ ਲਓ ਬੇਬੇ ਨਾਲ ਗੱਲਾਂ।
ਹੂੰ
ਆਹ ਗੱਲ ਬੜੀ ਕੰਮ ਦੀ ਕਹੀ ਤੁਸੀਂ।
ਹੂੰ।
ਆ ਨਹੀਂ, ਇੱਕ ਦੋ ਦੋ ਕੁ ਗੱਲਾਂ ਹੋਰ ਰਿਕਾਰਡ ਕਰਨੀਆਂ।
ਚਲੋ ਫੇਰ ਹੁਣ ਕੱਟ ਦੋ।
ਓਹੋ, ਇੱਕ ਇੱਕ ਇੱਕ- ਅੱਛਾ ਇੱਕ ਮਿੰਟ, ਮੇਰੀ ਮੇਰਾ ਮਾਈਕ ਤਾਂ ਦੇ ਦੇ ਬੇਬੇ, ਮ- ਮਾਈਕ।
ਮੈਂ ਕਿਹਾ ਆਪ ਤੇ ਤੂੰ ਆਪ
ਅੱਛਾ ਗੱਲ ਤਾਂ ਸੁਣ, ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ ਇੱਧਰ ਬੈਠੋ।
ਬਸ ਨਾ
ਇਹ ਬੈਠ ਤਾਂ ਸੀ ਬੇਬੇ, ਬੜੀ ਮੁਸ਼ਕਲ ਤੇ ਮੰਨ ਰਹੀ ਹੈ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਹਾਂ ਬਈ।
ਬੇਬੇ ਬੇਬੇ
ਹੂੰ ਮੈਂ ਰੋਪੜ ਤੇ ਆਇਆ ਤੁਹਾਨੂੰ ਖਾਸ ਮਿਲਣ, ਤੁਸੀਂ ਮੇਰੇ ਤੋਂ ਭੱਜੀ ਜਾਂਦੇ। ਮੈਂ ਕਿਆ ਕਹਿਣਾ ਤੁਹਾਨੂੰ,
ਆ ਰੋਪੜ ਦਾ ਕਿੱਥੇ ਤੇਰੇ ਘਰ?
ਜਾਣਦੇ ਰੋਪੜ ਤੁਸੀਂ?
ਹਾਂ ਹਾਂ, ਰੋਪੜ
ਰੋਪੜ ਕਾਲਜ ਦੇ ਕੋਲ ਹੈ, ਕਾਲਜ ਕੋਲ ਮੇਰਾ।
ਕਾਲਜ ਕੋਲ ਜਿਹੜਾ ਪੁੰਨੂ ਦੇ ਹਸਪਤਾਲ ਖੜੀ ਆ।
ਹਾਂ, ਥੋੜਾ ਜਿਹਾ ਅੱਗੇ ਜਾ ਕੇ
ਅੱਛਾ,
ਸਕੂਲ ਹੈ ਮੇਰਾ, ਸਕੂਲ।
ਸਕੂਲ ਹੈ।
ਹਾਂ।
ਰੋਪੜ ਮੈਂ ਦੋ ਵਾਰਾਂ ਜਾਂਦੀ, ਬੁੱਧਵਾਰ ਨਾ ਵੀਰਵਾਰ ਸੋਮਵਾਰ ਬੱਸ ਤੇ ਜਾਂਦੀ ਉਰੇ ਤੇ ਟਿੱਬੀ ਸਾਹਿਬ।
ਅੱਛਾ। ਹੂੰ ਹੂੰ ਅੱਛਾ ਅੱਛਾ, ਟਿੱਬੀ ਸਾਹਿਬ ਜਾਂਦੇ, ਫਿਰ ਸੇਵਾ ਕਰਦੇ ਹੋ ਤੁਸੀਂ ਉੱਥੇ?
ਹਾਂ,
ਮੈਂ ਤੇ ਦੇਖਿਆ ਸੀ ਇੱਕ ਦਿਨ ਤੁਹਾਨੂੰ ਟਿੱਬੀ ਸਾਹਿਬ।
ਦੇਖਿਆ ਭਾਈ, ਮੈਂ ਨਹੀਂ ਦੇਖਿਆ ਹੈ ਮੇਰੀ ਕਹਾਂ ਤੇ।
ਹਾਂ, ਮੈਂ ਦੇਖਿਆ ਤੁਹਾਨੂੰ। ਨਹੀਂ, ਮੈਂ ਤਾਂ ਦੇਖ ਲਿਆ ਤੁਹਾਨੂੰ।
ਹਾਂ, ਮੈਨੂੰ
ਅੱਛਾ, ਕਿਹੜੇ ਕਿਹੜੇ ਵਾਰ? ਬੁੱਧਵਾਰ ਤੇ?
ਇਹਨੂੰ ਸ਼ੁੱਕਰਵਾਰ ਨੂੰ ਨਾ ਵੀਰਵਾਰ ਨੂੰ ਔਰ ਸੋਮਵਾਰ ਨੂੰ।
ਹਾਂ। ਹੂੰ
ਅੱਜ ਗਏ ਵੇ ਤੇ।
ਅੱਛਾ, ਅੱਜ ਗਏ ਵੇ ਤੇ ਪ੍ਰਸ਼ਾਦੇ ਪਕਾਉਂਦੇ ਆ ਟਿੱਬੀ ਸਾਹਿਬ ਜਾ ਕੇ?
ਹਾਂ, ਢਾਈ ਵਜੇ ਆਏ। ਹਾਂ ਹਾਂ, ਹੋਰ
ਬਹੁਤ ਵਧੀਆ। ਤਾਂ ਫਿਰ ਤਾਂ ਵਾਹਿਗੁਰੂ ਦੀ ਪੂਰੀ ਕਿਰਪਾ ਤੁਹਾਡੇ ਤੇ।
ਵਾਹਿਗੁਰੂ ਦੀ ਕਿਰਪਾ ਤਾਂ ਹੈ।
ਪਿਓਕੇ ਕਿੱਥੇ ਸੀ ਤੁਹਾਡੇ?
ਮੇਰੇ ਪਿਓ ਕੇ ਤਾਂ ਉੱਧਰ ਹੈ ਕਾਲਕਾਂ ਖੜੀ
ਕਾਲਕਾ ਤੇ ਤੁਸੀਂ? ਪਹਾੜ ਤੇ ਆਏ ਤੁਸੀਂ?
ਪਹਾੜ ਹੈ ਕਾਲਕਾਂ,
ਕਾਲਕਾ ਤਾਂ ਪਹਾੜ ਹੈ।
ਆਹ ਨਾਲਾਗੜ੍ਹ
ਅੱਛਾ, ਨਾਲਾਗੜ੍ਹ ਦੇ ਤੇ ਤੁਸੀਂ। ਅੱਛਾ, ਨਾਲਾਗੜ੍ਹ ਤੇ ਤੁਸੀਂ। ਹੂੰ
ਜਿੱਕਣਾ ਸਾਨੂੰ ਘਨੌਲੀ ਹੈ, ਐਕਣਾ ਸਾਨੂੰ ਨਾਲਾਗੜ੍ਹ।
ਅੱਛਾ।
ਸਾਡੇ ਪਿੰਡ ਦੇ ਸਾਡੇ ਪਿੰਡ ਇੰਨੇ ਆ, ਲਾਗ ਐਕਣਾ ਲਾਗ ਲਾਗ।
ਕਿੰਨੇ? ਲਾਗ ਲਾਗ। ਤੁਹਾਡੇ ਪਿੰਡ ਦਾ ਨਾਂ ਕਿਆ ਥਾ?
ਟਾਣੇ।
ਢਾਣੇ ਦੇ ਆ ਤੁਸੀਂ?
ਹਾਂ, ਟਾਣੇ ਟਾਣੇ।
ਢਾਣੇ ਆ, ਅੱਛਾ।
ਪੰਜ ਛੇ ਬਾਸ।
ਪੰਜ ਛੇ ਬਾਸ ਹੈ, ਢਾਣੇ ਹੀ ਹੈ ਸਾਰੇ ਉਹ।
ਹਾਂ।
ਨਾਲਾਗੜ੍ਹ ਦੇ ਕੋਲ।
ਹਮ।
ਤੁਹਾਡੇ ਬਾਪੂ ਜੀ ਦਾ ਨਾਂ ਕਿਆ ਥਾ?
ਮੇਰੇ ਬਾਪੂ ਜੀ ਦੇ ਨੌ ਮਾਨਸਾ ਤੋਂ ਤਾਂ।
ਅੱਛਾ, ਕਿਆ ਕਰਦੇ ਸੀ ਉਹ?
ਮੈਂ ਖੇਤੀਬਾੜੀ, ਹੋਰ ਕਿਆ ਕਰਨਾ।
ਅੱਛਾ, ਤੇ
ਅੱਗੇ ਸਿਆਣੇ ਖੇਤੀਬਾੜੀ ਉਹ ਕਰਦੇ ਤੇ।
ਹੂੰ ਤੇ ਬੇਬੇ?
ਬੇਬੇ ਨੇ ਕਿਆ ਕਰਨਾ ਵਿਚਾਰੀ ਨੇ।
ਬੇਬੇ ਦਾ ਨਾਂ?
ਇੰਦਰ ਦੇ ਹੀ ਤਾਂ।
ਇੰਦਰ ਦੇਈ। ਹੂੰ ਤੇ ਤੁਸੀਂ ਸਕੂਲ ਜਾਂਦੇ ਸੀਗੇ?
ਉਹ ਸਾਨੂੰ ਕਿਹਨੇ ਭੇਜਿਆ ਸਕੂਲ?
ਔਰ ਤੁਹਾਨੂੰ ਇੰਨਾ ਸਕੂਲ ਗਏ ਨਹੀਂ ਤੁਸੀਂ?
ਜੇ ਸਕੂਲ ਗਏ ਹੁੰਦੇ ਤਾਂ ਉਰੇ ਬੈਠਦੇ।
ਅੱਛਾ, ਫਿਰ ਕਿਤੇ ਹੋਰ ਹੋਣਾ ਸੀ ਹੈ। ਪਰ ਇੱਕ ਗੱਲ ਹੈ, ਸਕੂਲ ਦੇ ਵਿੱਚ ਇੰਨੀ ਪੜ੍ਹਾਈ ਨਹੀਂ ਜਿੰਨੀ ਤੁਹਾਡੀ ਹੈ, ਤੁਹਾਨੂੰ ਜ਼ਿਆਦਾ ਪਤਾ।
ਸੁਣ ਪੁੱਤ, ਸਕੂਲ ਮਾ ਅੱਗੇ ਕੁੜੀਆਂ ਨੂੰ ਭੇਜੇ ਨੀ ਤੇ ਕਰਦੇ।
ਹੂੰ। ਅੱਛਾ, ਪੁਰਾਣੇ ਟਾਈਮ 'ਚ।
ਪੁਰਾਣੇ ਟਾਈਮ।
ਹੂੰ।
ਸਾਡੇ ਕਣੀ ਤਾਂ ਜੰਮਨ ਤੇ ਭੇਜਦੇ।
ਅੱਛਾ।
ਮੁੰਡਿਆਂ ਨੇ ਜਾਣਾ, ਮੁੰਡੇ ਪੜ੍ਹਾਉਣਾ, ਕੁੜੀਆਂ ਨੇ ਨਹੀਂ ਜਾਣਾ।
ਹੂੰ। ਅੱਛਾ।
ਕੁੜੀ ਤਾਂ ਕੋਈ ਸੌ ਮਾ ਤਾਂ ਇੱਕ ਗਈ ਹੋਊਗੀ, ਨਹੀਂ ਕੋਈ ਨਹੀਂ ਜਾਂਦੀ।
ਹੂੰ।
ਸਾਡਾ ਸਕੂਲ ਵੀ ਐਂ ਤਾਂ ਘਰ ਦੇ ਨਾਲ।
ਅੱਛਾ। ਤੁਸੀਂ ਕਿਹਾ ਨਹੀਂ ਵੀ ਮੈਨੂੰ ਸਕੂਲ ਭੇਜੋ?
ਅਸੀਂ ਨਹੀਂ ਕਿਹਾ, ਸਾਨੂੰ ਡਰ ਨਹੀਂ ਤਾਂ ਲੱਗੇ ਕਰਦਾ ਮਾਂ ਬਾਪ ਤੇ।
ਦਿਲ ਨਹੀਂ ਕਰਦਾ ਸੀ ਜਾਣ ਤੇ? ਹਾਂ।
ਅੱਗੇ ਡਰੇ ਕਰਦੇ ਤੇ ਨਿਆਣੇ, ਹੁਣ ਡਰਦੇ ਆ?
ਹੂੰ।
ਹੁਣ ਮਾਂ ਬਾਪ ਡਰਦੇ ਨਿਆਣਿਆਂ ਤੇ।
ਉਲਟ ਹੋ ਗਿਆ ਕੰਮ।
ਹੈਂ, ਉਲਟਾ ਹੋਇਆ।
ਹੂੰ। ਉਲਟ ਹੋ ਗਿਆ ਕੰਮ।
ਇਹ ਮਾਂ ਬਾਪ ਨਿਆਣੇ ਨੂੰ ਝਿੜਕ ਦਿੰਦੇ ਤੇ ਵਿਹੜੇ ਖੇੜੇ ਦੇ ਝਿੜਕ ਦਿੰਦੇ ਤੇ, ਹੁਣ ਦੇਖਾ ਤਾਂ ਕੋਈ ਕਹਿ ਦਿੰਦਾ।
ਹੂੰ। ਹੂੰ। ਹੂੰ।
ਜਦ ਨਿਆਣਾ ਖਾ ਲਈ, ਮਾਰੀ ਛਾਲ ਨਹਿਰ ਮਾ, ਮਰ ਗਈ, ਖਾ ਕੇ ਗੋਲੀ ਮਰ ਗਈ।
ਹੂੰ।
ਹੁਣ ਇਹੋ ਜਿਹੇ ਡਰਾਬੇ ਦਿੰਦੇ ਨਿਆਣੇ, ਹੁਣ ਕਹਿ ਦੂੰਗਾ ਮਾਂ ਬਾਪ।
ਹੂੰ। ਸੰਤੋਖ ਹੈ ਹੈ ਨਹੀਂ ਹੁਣ।
ਹੂੰ।
ਹੂੰ। ਸਬਰ ਸੰਤੋਖ ਨਹੀਂ ਹੈਗਾ ਹੁਣ।
ਦਸ ਸਬਰ ਸੰਤੋਖ ਕਾ ਸੁਆਹ।
ਹੂੰ।
ਸੰਤੋਖ ਕਿੱਥੇ ਹੁਣ?
ਹੋ ਗਿਆ।
ਅੱਗੇ ਅੱਗੇ ਸਿਆਣਿਆਂ ਨੂੰ ਪ੍ਰੇਮ ਤਾਂ
ਹੂੰ।
ਪ੍ਰੇਮ ਭਾਵਨਾ ਸੀ ਇੱਕ ਦੂਜੇ ਦੀ।
ਹੂੰ।
ਹੁਣ ਕੌਣ ਜਾਣਦਾ, ਜਾਣਦਾ ਕੋਈ?
ਤੁਹਾਡੀ ਸੱਸ ਦਾ ਨਾਂ?
ਮੇਰੀ ਸੱਸ ਦਾ ਨਾਂ ਚੀਨੀ ਦਾ।
ਸਹੁਰੇ ਦਾ ਨਾਂ ਲੈ ਦੂੰਗੇ?
ਹੋਰ ਉਹ ਤਾਂ ਚਲੇ ਗਿਆ ਵਿਚਾਰਾ, ਹੁਣ ਕਿਆ ਆਸਾਰਾਮ ਗਏ ਵਿਚਾਰੇ, ਖਰੇ ਕਿੱਥੇ ਗਏ ਕਿੱਥੇ ਨਾ।
ਲੈ ਦੂੰਗੇ? ਚਲੋ ਫਿਰ ਨਾਂ ਦੱਸ ਦਿਓ। ਸੇਵਾ ਕਰਦੇ ਸੀ ਪੂਰੀ?
ਹਾਂ,
ਹਾਂ।
ਮੈਂ ਤਾਂ ਬੁੜੀ ਤਾਂ ਜਾ ਚਲੇ ਗਈ ਸੀ ਮੇਰੇ ਇੰਨੇ ਇੰਨੇ ਨਿਆਣੇ।
ਅੱਛਾ, ਜਦੇ ਚਲੇ ਗਈ। ਹੂੰ।
ਮਹੀਨਾ ਕੁ ਬਿਮਾਰ ਰਹੀ, ਉੱਥੇ ਰਹੀ ਪਰਮਾਰ ਦੇ।
ਹੂੰ। ਅੱਛਾ।
ਪਹਿਲਾਂ ਹਸਪਤਾਲ ਮੈਂ ਛੱਡਾ ਤਾ ਹਸਪਤਾਲ ਮਾ।
ਹਾਂ। ਆ ਚੱਡਾ ਡਾਕਟਰ ਹੁੰਦਾ ਸੀ।
ਹਾਂ, ਫਿਰ ਪਰਮਾਰ ਦੇ ਰੱਖੀ।
ਹਾਂ ਹਾਂ। ਹੂੰ।
ਜਦ ਪਤਾ ਲੱਗਿਆ ਵੀ ਇਹਦੇ ਕੈਂਸਰ ਬਣ ਗਿਆ।
ਅੱਛਾ, ਅੱਜ ਅਸੀਂ ਤੁਹਾਡੇ ਘਰ ਰਹਿਣਾ ਰਾਤ ਨੂੰ, ਰੋਟੀ ਤੇਰੇ ਹੱਥ ਦੀ ਖਾਣੀ ਬੇਬੇ ਮੈਂ।
ਮੈਂ ਕਹਿ ਦੇਣਾ ਉਹਨੇ ਬਣਾ ਦੇਣੀ ਹੈ।
ਰੋਟੀ ਭਾਈ ਬਹੂ ਨੂੰ ਕਹਿ ਦੇ ਖਾ ਪਕਾ ਲਾ।
ਬਹੂ ਤੇਰੇ ਹੱਥ ਦੀ ਖਾਣੀ ਅੱਜ।
ਮੇ- ਮੇਰੇ ਹੱਥ ਦੀ ਕਿਆ ਖਾਣੀ ਹੈ, ਤਾਂ ਨੀਚੇ ਵੇਲਣਾ ਨਹੀਂ ਵੇਲ ਹੁੰਦਾ।
ਜਦ ਨਾਲੇ ਕਹਿੰਦੇ ਮੈਂ ਗੁਰਦੁਆਰੇ ਜਾ ਜਾਂਦੀ ਹਾਂ,
ਗੁਰਦੁਆਰਾ ਮੈਂ ਪੇੜੇ ਬਣਾਉਣੇ।
ਤੇ ਪੇੜਾ ਤੁਸੀਂ ਬਣਾ ਦਿਓ।
ਹਾਂ, ਕੋਈ ਨਾ।
ਹੈਂ, ਬੇਰੜੇ ਦਾ ਆਟਾ ਹੈਗਾ?
ਆ ਪੋਤੀ ਬਣਾਉਂਦੀ ਮੇਰੀ ਰੋਟੀ ਆਏ ਬੜਾ ਖਵਾਉਂਗੀ ਭਾਈ।
ਅੱਛਾ, ਬੇਰੜੇ ਦਾ ਆਟਾ ਹੈਗਾ? ਬੇਰੜੇ ਦਾ ਆਟਾ।
ਵੇਲਣੇ ਦਾ ਕਿੱਥੇ ਵੇਲਣਾ ਹੁਣ?
ਹਾਂ, ਖਤਮ ਹੋ ਗਿਆ।
ਉਹ ਕਣਕ ਦਾ।
ਉਹ ਸਵਾਦ ਹੁੰਦਾ ਸੀ ਬੇਰੜੇ ਦਾ ਆਟਾ, ਸਵਾਦ ਸੀ, ਵਧੀਆ ਲੱਗਦਾ ਤਾ।
ਹੈਂ? ਅੱਗੇ ਵਧੀਆ ਲੱਗਦਾ। ਅੱਗੇ ਪੁੱਤ ਹਰੀਆਂ ਮਿਰਚਾਂ ਦਾ ਨੂਣ ਕੁੱਟਣਾ, ਆਦਾ ਪਾ ਕੇ ਮੱ- ਰੋਟੀ ਬੇਰੜੇ ਦੀ ਬਣਾਉਣੀ, ਦੇਸੀ ਮੱਖਣੀ ਨਾਲ ਚੋਪੜਨੀ ਆ, ਹੂੰ।
ਅੱਛਾ। ਹੂੰ। ਹਾਂ ਹਾਂ। ਹੂੰ।
ਉੱਪਰ ਰੱਖਣੀ ਮੱਖਣੀ, ਲੱਸੀ ਦੇ ਭਰਨੇ ਗਲਾਸ।
ਹਾਂ ਹਾਂ। ਆ ਤੇਰੀ। ਲਓ ਜੀ, ਬੇਬੇ ਚਿੰਤ ਕੌਰ ਦੇ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ। ਪਿੰਡ ਪਤਿਆਲਾ ਦੇ ਵਿੱਚ ਬੈਠੇ ਹਾਂ, ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਪਿੰਡ ਹੈ, ਬਹੁਤ ਸੋਹਣਾ ਪਿੰਡ ਹੈ। ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਨੇ ਨਾ ਜੀ, ਮੈਂ ਜ਼ਰੂਰ ਕਹਾਂਗਾ ਕਿ ਇਹਨਾਂ ਪਿੰਡਾਂ ਦਾ ਦੌਰਾ ਕਰੋ, ਇਹਨਾਂ ਪਿੰਡਾਂ ਵੱਲ ਇੱਕ ਵਾਰੀ ਆਓ ਜੇ ਜੰਨਤ ਦੇਖਣੀ ਹੈ। ਵੀਡੀਓ ਬਣਾਉਣਾ ਤਾਂ ਇੱਕ ਬਹਾਨਾ ਹੈ, ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਬਜ਼ੁਰਗਾਂ ਨੂੰ ਤਰੋਤਾਜ਼ਾ ਕਰਦੇ ਹਾਂ ਤੇ ਖੁਦ ਵੀ ਉਹਨਾਂ ਤੋਂ ਗਿਆਨ ਪ੍ਰਾਪਤ ਕਰਦੇ ਹਾਂ। ਇਹ ਉਹ ਵਿਰਸੇ ਦਾ ਗਿਆਨ ਹੈ ਜਿਹੜਾ ਕਿਸੇ ਕਿਤਾਬ ਦੇ ਵਿੱਚ, ਕਿਸੇ ਯੂਨੀਵਰਸਿਟੀ ਦੇ ਵਿੱਚ, ਕਿਸੇ ਸਕੂਲ ਦੇ ਵਿੱਚ ਨਹੀਂ ਮਿਲ ਸਕਦਾ। ਜੇ ਵੀਡੀਓ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਪੰਜਾਬੀ ਵਿਰਸੇ ਤੇ ਕੰਮ ਕਰਦੇ ਹਾਂ, ਤੁਹਾਡਾ ਸਹਿਯੋਗ ਚਾਹੀਦਾ, ਬਸ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਹਾਂ, ਆਪਣੇ ਬੱਚਿਆਂ ਨੂੰ ਸਾਡੇ ਵੀਡੀਓ ਜ਼ਰੂਰ ਦਿਖਾਇਆ ਕਰੋ। ਧੰਨਵਾਦ। ਚੰਗਾ ਬੇਬੇ ਫਿਰ। ਵਾਹ।
ਰਾਜੀ ਰੱਖੇ ਭਾਈ, ਅਗਲੇ ਸਾਲ ਨੂੰ ਫੇਰ ਆ ਜੀ।
ਹਾਂ, ਆਹ ਗੱਲ।
ਜੇ ਬੇਬੇ ਮਰ ਗਈ।
ਨਹੀਂ ਨਹੀਂ, ਬੇਬੇ ਤਾਂ ਇੱਥੇ ਰਹੂਗੀ। ਅਗਲੇ ਸਾਲ ਫੇਰ ਆਉਂਗਾ।
ਆ ਆ
ਉਹ ਤੇ ਅਗਲੇ ਸਾਲ ਵੀ ਆਉਂਗਾ, ਉਹ ਤੇ ਅਗਲੇ ਸਾਲ ਵੀ ਆਊ।
ਹੋਰ ਨਿਆਣੇ ਕਿੰਨੇ ਹੈ?
ਦੋ ਨਿਆਣੇ ਆ।
ਅੱਛਾ, ਰਾਜੀ ਰੱਖੇ ਮਹਾਰਾਜ।
ਹੂੰ।
ਮੁੰਡੇ?
ਇੱਕ ਮੁੰਡਾ, ਇੱਕ ਕੁੜੀ।
ਅੱਛਾ, ਰਾਜੀ ਰੱਖੇ ਮਹਾਰਾਜ।
ਵਾਹ, ਆਹ ਜਿਹੜਾ ਤੁਸੀਂ ਆਸ਼ੀਰਵਾਦ ਦੇਤਾ ਨਾ ਜੀ, ਮਜ਼ਾ ਆ ਗਿਆ।
ਹਾਂ ਹਾਂ। ਕਿੱਥੇ ਕਾਲਜ ਮੈਂ ਪੜਾਉਂਦਾ?
ਮੇਰਾ ਆਪਣਾ ਸਕੂਲ ਹੈ, ਮੇਰਾ ਆਪਣਾ।
ਅੱਛਾ,
ਲੈ ਕੇ ਜਾਊਂਗਾ ਸਕੂਲ ਤੁਹਾਨੂੰ ਕਿਸੇ ਦਿਨ, ਹੈਂ, ਚੱਲਾਂਗੇ ਆਪਾਂ ਸਕੂਲ।
ਕੋਈ ਨਾ, ਜਿਉਂਦਾ ਰਹਿ, ਮਹਾਰਾਜ ਰਾਜੀ ਰੱਖੇ। ਹਾਂ, ਕੋਈ ਨਾ, ਬਸ ਜਿਉਂਦਾ ਰਹਿ ਪੁੱਤ।
ਲਓ ਆ ਦੋ ਆਸ਼ੀਰਵਾਦ। <laughs>